ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦਾ ਮੁੱਦਾ ਸਿਰੇ ਲੱਗਦਾ ਜਾਪਦਾ ਹੈ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਭਰ ਦੇ ਠੇਕਾ ਮੁਲਾਜ਼ਮ ਉਹਨਾਂ ਨੂੰ ਰੈਗੂਲਰ ਕਰਨ ਦੀ ਮੰਗ ਕਰਦੇ ਆ ਰਹੇ ਆ। ਭਾਵੇਂ ਪੰਜਾਬ ਸਰਕਾਰ ਨੇ ਵੱਖ-ਵੱਖ ਵਿਭਾਗਾਂ ਲਈ ਵੱਖ-ਵੱਖ ਰੈਗੂਲਰ ਨੀਤੀਆਂ ਬਣਾਉਣ ਦਾ ਜਿਹੜਾ ਫੈਸਲਾ ਕੀਤਾ, ਜਿਹਦੇ ਤਹਿਤ ਫਿਲਹਾਲ ਕੇਵਲ ਸਿੱਖਿਆ ਵਿਭਾਗ ਵਿੱਚ ਹੀ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਨੀਤੀ ਬਣੀ ਹੈ, ਪਰ ਉਸ ਨੀਤੀ ਤੇ ਵੀ ਵੱਡੇ ਸਵਾਲ ਉੱਠ ਰਹੇ ਸੀ। ਪਰ ਹੁਣ ਰੋਡਵੇਜ ਵਿੱਚ ਜਿਹੜੇ ਠੇਕਾ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕਰਨ ਦੀ ਗੱਲ ਕਿਤੇ ਨਾ ਕਿਤੇ ਅੱਗੇ ਵਧ ਰਹੀ ਹੈ। ਦਰਅਸਲ Punjab Roadways Punbus P R T C contractor worker union, ਜਿਨ੍ਹਾਂ ਨੇ ਧਮਕੀ ਦਿੱਤੀ ਹੈ ਵੀ ਜੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ ਉਹ ਵੀਹ, ਇੱਕੀ ਤੇ ਬਾਈ ਮਈ ਨੂੰ ਹੜਤਾਲ ਕਰਨਗੇ। ਉਹਨਾਂ ਨੇ ਅਣਮਿੱਥੇ ਸਮੇਂ ਦੀ ਹੜਤਾਲ ਦੀ ਧਮਕੀ ਦਿੱਤੀ ਔਰ ਮੁੱਖ ਮੰਤਰੀ ਦੇ ਰਿਹਾਇਸ਼ ਮੂਹਰੇ ਧਰਨਾ ਮਾਰਨ ਦਾ ਵੀ ਐਲਾਨ ਕੀਤਾ। ਸੋ ਇਸ ਜਥੇਬੰਦੀ ਨੂੰ ਕੱਲ੍ਹ ਬੁਲਾਇਆ ਸੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ, ਔਰ ਲਾਲਜੀਤ ਸਿੰਘ ਭੁੱਲਰ ਨੂੰ ਮਿਲਣ ਤੋਂ ਬਾਅਦ ਜਿਹੜੀ ਜਾਣਕਾਰੀ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਦਿੱਤੀ ਹੈ, ਉਹਦੇ ਮੁਤਾਬਕ ਇਹ ਹੈ ਵੀ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਰੋਡਵੇਜ਼ ਦੇ ਜਿਹੜੇ ਠੇਕਾ ਮੁਲਾਜ਼ਮ ਨੇ ਇੱਕ ਵੱਖਰੀ ਪਾਲਿਸੀ ਬਣਾਉਣ ਦਾ ਜਿਹੜਾ ਮੁੱਦਾ ਉਹ ਟਰਾਂਸਪੋਰਟ ਵਿਭਾਗ ਨੇ ਫਾਈਨਲ ਕਰ ਦਿੱਤਾ ਤੇ ਹੁਣ ਉਹ ਵਿੱਤ ਵਿਭਾਗ ਕੋਲ ਅਗਲੀ ਪ੍ਰਵਾਨਗੀ ਲਈ, ਜਿਹਨੂੰ ਫਾਈਨਲ ਪ੍ਰਵਾਨਗੀ ਕਿਹਾ ਜਾ ਸਕਦਾ, ਫਾਈਨਲ ਪ੍ਰਵਾਨਗੀ ਲਈ ਭੇਜ ਦਿੱਤਾ। ਔਰ ਇਹ ਜਾਣਕਾਰੀ ਦਿੱਤੀ ਆ ਵੀ ਇਸ ਉੱਪਰ ਵਿੱਤ ਵਿਭਾਗ ਅੱਜ ਇੱਕ ਬੜੀ ਅਹਿਮ ਮੀਟਿੰਗ ਕਰ ਸਕਦਾ। ਇਸੇ ਤਰ੍ਹਾਂ ਇੱਕ ਹੋਰ ਜਾਣਕਾਰੀ ਜੋ ਯੂਨੀਅਨ ਨੇ ਦਿੱਤੀ ਹੈ ਵੀ ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢ ਕੇ ਆਊਟਸੋਰਸ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਠੇਕੇ ਤੇ ਲਿਆਉਣ ਦੀ ਜਿਹੜੀ ਪ੍ਰਕਿਰਿਆ ਉਹ ਵੀ ਵਿਭਾਗੀ ਪੱਧਰ ਤੇ ਤੇਜ਼ੀ ਨਾਲ ਚੱਲ ਰਹੀ ਹੈ। ਔਰ ਮੰਤਰੀ ਨੇ ਇਹ ਭਰੋਸਾ ਦਿੱਤਾ ਵੀ ਤੁਰੰਤ ਇਸ ਪ੍ਰਕਿਰਿਆ ਨੂੰ ਵੀ ਫਾਈਨਲ ਰੂਪ ਦੇ ਦਿੱਤਾ ਜਾਊਗਾ। ਸੋ ਇਹ ਦੋ ਬੜੇ ਅਹਿਮ ਮੁੱਦੇ ਨੇ, ਇੱਕ ਠੇਕਾ ਮੁਲਾਜ਼ਮ ਜਿਨ੍ਹਾਂ ਦੀ ਕੋਈ ਜੌਬ ਸਿਕਿਉਰਿਟੀ ਨਹੀਂ, ਜਿਨ੍ਹਾਂ ਨੂੰ ਨਿਗੂਣੀਆਂ ਤਨਖਾਹਾਂ ਮਿਲਦੀਆਂ ਨੇ ਔਰ ਸਾਰੀ ਉਮਰ ਜੌਬ ਕਰਨ ਦੇ ਬਾਵਜੂਦ ਜਦੋਂ ਉਹ ਰਿਟਾਇਰ ਹੁੰਦੇ ਨੇ ਤੇ ਉਹਨਾਂ ਦੇ ਪੱਲੇ ਪੈਨਸ਼ਨ ਦਾ ਇੱਕ ਧੇਲਾ ਵੀ ਨਹੀਂ ਪੈਂਦਾ। ਪਰ ਨਾਲ ਦੀ ਨਾਲ ਜਿਹੜੇ ਆਊਟਸੋਰਸ ਮੁਲਾਜ਼ਮ ਨੇ ਉਹ ਪੂਰੀ ਤਰ੍ਹਾਂ ਹੀ ਜਿਵੇਂ ਕਹਿ ਲਈਏ ਵੀ ਠੇਕੇਦਾਰਾਂ ਵੱਲੋਂ ਕਿਰਾਏ ਤੇ ਦਿੱਤੇ ਹੁੰਦੇ ਨੇ, ਉਹਨਾਂ ਦਾ ਕੋਈ ਫਿਊਚਰ ਹੀ ਨਹੀਂ। ਤੇ ਜੇ ਪੰਜਾਬ ਸਰਕਾਰ ਜਿਵੇਂ ਵਾਅਦਾ ਕਰ ਰਹੀ ਹੈ ਵੀ ਆਊਟਸੋਰਸ ਮੁਲਾਜ਼ਮਾਂ ਨੂੰ ਠੇਕੇ ਤੇ ਲਿਆਂਦਾ ਜਾਊਗਾ, ਤੇ ਲੱਗਦਾ ਵੀ ਇਹ ਵੱਡੀ ਗੱਲ ਹੈ। ਜਦੋਂ ਉਹ ਠੇਕੇ ਤੇ ਆ ਗਏ ਤੇ ਫਿਰ ਉਹਨਾਂ ਦੀ ਇਹ ਡਿਮਾਂਡ ਜਾਇਜ਼ ਹੋਊਗੀ ਵੀ ਹੁਣ ਸਾਨੂੰ ਰੈਗੂਲਰ ਕੀਤਾ ਜਾਵੇ। ਪਰ ਕਦੋਂ ਹੋਊਗਾ ਇਹ ਤੇ ਬਹੁਤ ਵੱਡੇ ਸਵਾਲ ਆ। ਦਰਜਨਾਂ ਮੀਟਿੰਗਾਂ ਆ ਰੋਡਵੇਜ ਦੇ ਕਾਮੇ ਜਿਹੜੇ ਨੇ ਇਹ ਸਰਕਾਰ ਨਾਲ ਕਰ ਚੁੱਕੇ ਨੇ, ਹਰ ਵਾਰੀ ਭਰੋਸੇ ਮਿਲਦੇ ਨੇ, ਪਰ ਇਸ ਵਾਰੀ ਭਰੋਸਾ ਜੋ ਯੂਨੀਅਨ ਮੁਤਾਬਕ ਹੈ ਥੋੜ੍ਹਾ ਸੋਲਿਡ ਮਿਲਿਆ, ਜਿਹਦੇ ਕਰਕੇ ਯੂਨੀਅਨ ਨੇ ਇਹ ਵੀ ਫੈਸਲਾ ਕਰ ਲਿਆ ਵੀ ਫਿਲਹਾਲ ਵੀਹ, ਇੱਕੀ, ਬਾਈ ਮਈ ਦੀ ਹੜਤਾਲ ਜਿਹੜੀ ਉਹਨੂੰ ਰਿਜ਼ਰਵ ਰੱਖਿਆ ਜਾਂਦਾ, ਉਹਨੂੰ ਹੋਲਡ ਰੱਖਿਆ ਜਾਂਦਾ ਔਰ ਰਿਵਿਊ ਕੀਤਾ ਜਾਊਗਾ ਉੱਨੀ ਤਰੀਕ ਨੂੰ ਵੀ ਸਰਕਾਰ ਨੇ ਕੀ ਦਿੱਤਾ, ਕੀ ਨਹੀਂ ਦਿੱਤਾ, ਬਾਅਦ ਚ ਇਹਦੇ ਬਾਰੇ ਫੈਸਲਾ ਕੀਤਾ ਜਾਊਗਾ। ਔਰ ਇਹ ਵੀ ਜਾਣਕਾਰੀ ਦਿੱਤੀ ਹੈ ਵੀ ਵਿਭਾਗ 'ਚ ਵਿਭਾਗ ਵਿੱਚ ਨਵੀਆਂ ਬੱਸਾਂ ਪਾਉਣ ਬਾਰੇ ਵੀ ਜਿਹੜੀ ਸਹਿਮਤੀ ਬਣੀ ਹੈ, ਇਹ ਭਰੋਸਾ ਦਿੱਤਾ ਗਿਆ। ਇਹਦੇ ਤੇ ਵੀ ਬੜਾ ਵੱਡਾ ਇਸ਼ੂ ਸੀ। ਯੂਨੀਅਨ ਇਹ ਕਹਿੰਦੀ ਸੀ ਵੀ ਸਰਕਾਰ ਵਿਭਾਗ 'ਚ ਆਪਣੀਆਂ ਨਵੀਆਂ ਬੱਸਾਂ ਪਾਵੇ ਔਰ ਕਿਲੋਮੀਟਰ ਸਕੀਮ ਤਹਿਤ ਪ੍ਰਾਈਵੇਟ ਬੱਸਾਂ ਦਾ ਖਾਤਮਾ ਕੀਤਾ ਜਾਵੇ। ਇਸੇ ਤਰ੍ਹਾਂ ਕੁਝ ਕੰਟਰੈਕਟ ਮੁਲਾਜ਼ਮ ਨੇ ਜਿਨ੍ਹਾਂ ਦੀ ਬਹਾਲੀ ਦਾ ਮੁੱਦਾ, ਯੂਨੀਅਨ ਮੁਤਾਬਕ ਉਹਦਾ ਵੀ ਸਰਕਾਰ ਨੇ ਭਰੋਸਾ ਦਿੱਤਾ ਹੈ। ਔਰ ਫ੍ਰੀ ਸਹੂਲਤਾਂ ਜਿਹੜੀਆਂ ਰੋਡਵੇਜ਼ 'ਚ ਦਿੱਤੀਆਂ ਜਾਂਦੀਆਂ, ਖਾਸ ਕਰਕੇ ਮਹਿਲਾਵਾਂ ਨੂੰ ਮੁਫਤ ਸਫ਼ਰ, ਉਹਦੀ ਇਵਜ ਵਜੋਂ ਜਿਹੜੇ ਪੈਸੇ ਰੁਕੇ ਨੇ ਪੰਜਾਬ ਸਰਕਾਰ ਨੇ ਦੇਣੇ ਨੇ ਰੋਡਵੇਜ਼ ਨੂੰ, ਉਹ ਦੇਣ ਬਾਰੇ ਵੀ ਮੰਤਰੀ ਨੇ ਕਿਹਾ ਵੀ ਜਲਦੀ ਇਹ ਮਸਲਾ ਹੱਲ ਕਰ ਲਿਆ ਜਾਵੇਗਾ। ਤਨਖਾਹਾਂ ਵਿੱਚ ਵਾਧੇ ਦੇ ਮਾਮਲੇ 'ਚ ਵੀ ਯੂਨੀਅਨ ਨੂੰ ਠੀਕ ਹੁੰਗਾਰਾ ਮਿਲਿਆ। ਸੋ ਕੁੱਲ ਮਿਲਾ ਕੇ ਯੂਨੀਅਨ ਥੋੜ੍ਹੀ ਆਸਵੰਦ ਲੱਗੀ ਹੈ ਵੀ ਉਹਨਾਂ ਲਈ ਕੋਈ ਵੱਖਰੀ ਨੀਤੀ ਬਣਾ ਕੇ ਤੇ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵਾਲੇ ਪਾਸੇ ਸਰਕਾਰ ਚੱਲੀ ਹੈ। ਇਸੇ ਦੌਰਾਨ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਵੀ ਵਿਭਾਗ ਦੀ ਇੱਕ ਉਹਨਾਂ ਨੇ ਉੱਚ ਪੱਧਰੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਫੈਸਲਾ ਕੀਤਾ ਵੀ ਪਨ ਬੱਸ ਦੇ ਬੇੜੇ 'ਚ ਛੇ ਸੌ ਛੇ ਨਵੀਆਂ ਬੱਸਾਂ ਪਾਈਆਂ ਜਾਣਗੀਆਂ ਤੇ ਪੀਆਰਟੀਸੀ ਦੇ ਬੇੜੇ 'ਚ ਛੇ ਸੌ ਛਪੰਜਾ ਨਵੀਆਂ ਬੱਸਾਂ ਪਾਈਆਂ ਜਾਣਗੀਆਂ ਔਰ ਇਹਨਾਂ ਬੱਸਾਂ ਵਿੱਚ ਸੌ ਮਿੰਨੀ ਬੱਸਾਂ ਵੀ ਸ਼ਾਮਲ ਹੋਣਗੀਆਂ। ਔਰ ਇਹ ਵੀ ਲਾਲਜੀਤ ਭੁੱਲਰ ਨੇ ਆਦੇਸ਼ ਦਿੱਤੇ ਅਧਿਕਾਰੀਆਂ ਨੂੰ ਵੀ ਜਿਹੜੀਆਂ ਮੌਜੂਦਾ ਬੱਸਾਂ ਨੇ ਇਹ ਕੰਡਮ ਹੋਣ ਤੋਂ ਪਹਿਲੋਂ ਪਹਿਲੋਂ ਨਵੀਆਂ ਬੱਸਾਂ ਖਰੀਦਣ ਦੀ ਪ੍ਰਕਿਰਿਆ ਜਿਹੜੀ ਹਰ ਹੀਲੇ ਮੁਕੰਮਲ ਕੀਤੀ ਜਾਵੇ।